ਚਾਰ ਵਾਰੀ ਧਮਕੀਆਂ ਦਿੱਤੀਆਂ, ਚੌਥੀ ਵਾਰੀ ਮੁੰਡੇ ਨੂੰ ਆ ਕੇ ਨਾ ਦੁਕਾਨ 'ਚ ਆਹ ਆਹ ਤੁਹਾਡੇ ਸਾਹਮਣੇ ਦੇਖ ਲਓ ਕੀ ਕਰਿਆ ਹੋਇਆ, ਠੀਕ ਹੈ ਨਾ? ਨਹੀਂ ਤੇ ਪਲਾਟ ਵੇਚਿਆ ਤਾਂ ਮੈਂ ਲੱਖ ਰੁਪਈਏ ਦਾ, ਉਹ ਮੈਂ ਦੁਪਹਿਰ ਨੂੰ ਇਸ ਟਾਈਮ ਲਿਆ ਕੇ ਲਵਾਰੀ 'ਚ ਰੱਖਦਾ। ਉਸ ਤੋਂ ਬਾਅਦ 'ਚ ਇਹਨਾਂ ਨੇ ਆਹ ਕੰਮ ਕਰਿਆ। ਸ਼ਾਮ ਨੂੰ ਬੰਦੇ ਤੀਹ ਚਾਲੀ ਬੰਦੇ ਆਏ ਆ। ਇਹ ਗੁਆਂਢੀ ਹੈ ਜੀ ਸਾਡੇ।
ਬੇਟਾ ਭੱਜ ਗਿਆ ਜਾਨ ਬਚਾ ਕੇ। ਜਦੋਂ ਮੈਂ ਗਈ ਤੇ ਉਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਮੁੰਡਿਆਂ ਨੇ ਵੀ, ਤੇ ਉਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ, ਮੇਰੇ ਕੱਪੜੇ ਕੁੱਪੜੇ ਪਾੜੇ ਸਾਰਾ। ਮੈਨੂੰ ਬਹੁਤ- ਮੈਂ ਭੱਜ ਕੇ ਆਪਣੀ ਜਾਨ ਬਚਾਈ।
ਸਾਡੇ ਇਹਨਾਂ ਨੂੰ ਬੱਚੇ ਨੂੰ ਬਹੁਤ ਖਤਰਾ ਜੀ ਜਾਨ ਨੂੰ ਇਹਨਾਂ ਦੀ, ਤੇ ਜਦੋਂ ਵੀ ਦੇਖਦੇ ਉਦੋਂ ਹਮਲਾ ਕਰਦੇ ਨੇ। ਤੇ ਮੇਰੇ ਘਰੇ ਚਲੇ ਗਏ ਜੀ ਆਪਣੀ ਜਾਨ ਬਚਾ ਕੇ, ਤੇ ਸਾਡੇ ਘਰੇ ਵੀ ਇਹ ਬੰਦੇ ਲੈ ਕੇ ਗਏ ਨੇ।
ਹਾਂਜੀ, ਪਤਾ ਗੱਲ ਕੀ ਹੈ, ਇਹ ਬਿਸ਼ਨੋਈ ਦੀ ਇਹਨਾਂ ਨਾਲ ਕੋਈ ਬੰਦੇ ਨੇ ਨਾਲ ਰੱਖੇ ਵੀ ਇਹਨਾਂ ਨੇ, ਜਦੋਂ ਆਉਂਦੇ ਨੇ ਦਬਕਾ ਮਾਰਦੇ ਨੇ, ਧਮਕੀਆਂ ਦਿੰਦੇ ਨੇ।
ਇਹ ਦੱਸਦੇ ਰਹੇ ਨੇ ਜੀ ਸਾਰਾ ਕੁਝ, ਪਰ ਅਸੀਂ ਇੰਨੀ ਗੱਲ ਗੌਲੀ ਨਹੀਂ ਹੈਗੀ ਵੀ ਇਹ ਆਹ ਕੁਝ ਕਰਨਗੇ। ਤੇ ਇੱਕ ਦਿਨ ਇਹ ਦੁਕਾਨ ਤੇ ਗਿਆ ਜੀ ਇਕੱਲਾ, ਸੌਦਾ ਲੈਣ ਗਿਆ ਸੀਗਾ, ਤੇ ਉਹਦੇ ਇਹਨਾਂ ਦੇ ਨਾਲ ਦਾ ਖੁਦ ਦਾ ਮੁੰਡਾ ਮੇਰੇ ਨਾਲ ਆਉਂਦਾ ਜਾਂਦਾ ਰਹਿੰਦਾ ਸੀਗਾ ਜੀ। ਉਹ ਮੇਰੇ ਤੋਂ ਭੇਤ ਲੈ ਕੇ ਤੇ ਮੈਂ ਚਲੇ ਗਿਆ ਕਿਤੇ ਲਾਂਭ ਚਲੇ ਗਿਆ ਸੀਗਾ ਬਾਹਰ ਜੀ। ਤੇ ਜਦ ਇਹ ਆਏ ਸੀਗੇ ਤੇ ਇਹਨਾਂ ਦੇ ਪੰਜ ਛੇ ਜਣੇ ਸੀਗੇ, ਕੁਛ ਹਥਿਆਰ ਸੀਗੇ ਇਹਨਾਂ ਦੇ ਹੱਥ 'ਚ ਜੀ, ਤੇ ਇਹਨਾਂ ਨੇ ਜਾਨਲੇਵਾ ਹਮਲਾ ਕੀਤਾ ਜੀ ਇਕੱਲੇ ਤੇ।
ਪਰ ਉਹ ਕਹਿੰਦੇ ਤੀਹ ਪੈਂਤੀ ਬੰਦੇ ਲੈ ਕੇ ਸਾਡੇ ਘਰ ਤੇ ਹਮਲਾ ਕਰਤਾ, ਸਾਡੇ ਨਾਲ ਕੁੱਟਮਾਰ ਕੀਤੀ, ਸਾਡਾ ਲੱਖ ਰੁਪਇਆ ਸੀ ਅਲਮਾਰੀ 'ਚੋਂ ਉਹ ਚੱਕ ਕੇ ਲੈ ਗਏ।
ਸਾਰੇ ਸਿਰਫ ਗਲਤ ਆ, ਸਾਡੇ ਕੋਲ ਸਬੂਤ ਵੀ ਆ, ਸਾਡੇ ਕੋਲ ਸਪੈਸ਼ਲ ਵੀਡੀਓ ਆ। ਜਦ ਇਹ ਰਾਤ ਨੂੰ ਆਏ ਨੇ, ਇਹ ਦੋ ਵਾਰੀ ਆਏ ਨੇ, ਇੱਕ ਦਿਨੇ ਵੀ ਆਏ ਨੇ ਤੇ ਰਾਤ ਨੂੰ ਵੀ ਆਏ ਨੇ ਜੀ। ਦੋ ਨੰਬਰ ਦਾ ਧੰਦਾ ਇਹਨਾਂ ਦਾ ਜੀ, ਕਬਜ਼ੇ ਵਾਲੀ ਜਗ੍ਹਾ ਆ। ਤੁਸੀਂ ਨਹੀਂ ਯਕੀਨ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਖਬਰ ਵੀ ਲੱਗੀ ਹੋਊਗੀ ਕਦੇ ਨਾ ਕਦੇ ਤਾਂ। ਤੇ ਦੋ ਨੰਬਰ ਦਾ ਕੰਮ ਆ ਜੀ ਇਹਨਾਂ ਦਾ, ਠੋਕ ਕੇ ਬਦਮਾਸ਼ੀ ਨਾਲ ਰਹਿੰਦੇ ਨੇ ਉੱਥੇ ਜੀ ਇਹ। ਤੇ ਕਹਿੰਦੇ ਵੀ ਇੰਨੀ ਕਿਸੇ ਦੀ ਜ਼ਰੂਰਤ ਨਹੀਂ ਵੀ ਸਾਨੂੰ ਕੋਈ ਨਸ਼ੇ ਤੋਂ ਹਟਾ ਦੂਗਾ ਜਾਂ ਸਾਨੂੰ ਕੋਈ ਦੋ ਨੰਬਰ ਦੇ ਕੰਮ ਤੋਂ।
ਇਹਨਾਂ ਨੇ ਸਾਨੂੰ ਮਤਲਬ ਕਿ ਉੱਥੇ ਫੇਰ ਗੁਰਦੁਆਰੇ ਕੋਲੇ ਘੇਰ ਕੇ ਸਾਨੂੰ ਇਹਨਾਂ ਨੇ ਸਾਡੇ ਨਾਲ ਹੱਥੋਂ ਪਾਈ ਕਰੀ, ਮੇਰੇ ਘਰੂੰਟ ਮਾਰੇ ਉਹਨਾਂ ਦੀ ਕੁੜੀ ਨੇ, ਮਤਲਬ ਕਿ ਬਹੁਤ ਸਾਡੇ ਨਾਲ ਧੱਕਾ ਹੋਇਆ। ਸਾਡੇ ਬਾਅਦ 'ਚੋਂ ਤੋਂ ਬਾਅਦ ਘਰੇ ਆਏ, ਇਹਨਾਂ ਨੇ ਬੰਦੇ ਬੁਲਵਾਏ, ਆਪਣੀ ਦੁਕਾਨ ਇਹਨਾਂ ਨੇ ਆਪ ਤੋੜ ਕੇ ਸਾਡੇ ਜੁੰਮੇ ਲਾਉਂਦੇ। ਠੀਕ ਆ, ਸਾਡੇ ਬੱਚੇ ਹੈਗੇ ਛੋਟੇ, ਸਾਡੇ ਬੱਚੇ ਸਕੂਲ ਜਾਂਦੇ, ਸਾਡੇ ਬੱਚੇ ਨੇ ਕਿਸੇ ਟਾਈਮ ਵੀ ਮਾਰ ਸਕਦੇ ਨੇ। ਸਾਨੂੰ ਕੋਈ ਇਹਨਾਂ ਤੇ ਯਕੀਨ ਨਹੀਂ ਰਿਹਾ, ਠੀਕ ਹੈ, ਗੁੰਡੇ ਬਦਮਾਸ਼ ਨੇ ਇਹ।
ਕੀ ਨਾਮ ਹੈ ਜੀ ਤੁਹਾਡਾ, ਕਿਹੜਾ ਪਿੰਡ ਆ?
ਵਧੀਆ ਜੀ।
ਕੀ ਗੱਲ ਹੋ ਗਈ ਸੀ?
ਬਿੱਟੂ ਆ ਮੇਰਾ ਨਾਮ ਜੀ।
ਕੀ ਗੱਲ ਹੋਈ ਸੀ?
ਗੱਲ ਹੋਈ ਆ ਜੀ, ਮੁੰਡਾ ਕੱਲਾ ਦਾ, ਇਹਨਾਂ ਨੇ ਪਹਿਲਾਂ ਚਾਰ ਵਾਰ ਚਾਰ ਵਾਰੀ ਧਮਕੀਆਂ ਦਿੱਤੀਆਂ, ਚੌਥੀ ਵਾਰੀ ਮੁੰਡੇ ਨੂੰ ਆ ਕੇ ਨਾ ਦੁਕਾਨ 'ਚ ਆਹ ਆਹ ਤੁਹਾਡੇ ਸਾਹਮਣੇ ਦੇਖ ਲਓ ਕੀ ਕਰਿਆ ਹੋਇਆ, ਠੀਕ ਹੈ ਨਾ? ਨਹੀਂ ਸਾਰਾ ਕੁਝ ਭੰਨ ਤੋੜ ਕਰੀ ਹੋਈ ਆ।
ਤੇ ਪਲਾਟ ਵੇਚਿਆ ਤਾਂ ਮੈਂ ਲੱਖ ਰੁਪਈਏ ਦਾ, ਉਹ ਮੈਂ ਦੁਪਹਿਰ ਨੂੰ ਇਸ ਟਾਈਮ ਲਿਆ ਕੇ ਲਵਾਰੀ 'ਚ ਰੱਖਦਾ। ਉਸ ਤੋਂ ਬਾਅਦ 'ਚ ਇਹਨਾਂ ਨੇ ਆਹ ਕੰਮ ਕਰਿਆ। ਸ਼ਾਮ ਨੂੰ ਬੰਦੇ ਤੀਹ ਚਾਲੀ ਬੰਦੇ ਆਏ ਆ।
ਮੁੰਡਾ ਕੰਮ ਕੀ ਕਰਦਾ ਤੁਹਾਡਾ?
ਨਾਈ ਦਾ ਹੀ ਕੰਮ ਕਰਦਾ ਜੀ। ਇਹੀ ਦੁਕਾਨ ਮੁੰਡੇ ਦੀ ਹੈ ਮੇਰੇ ਦੀ, ਕੱਲਾ ਕੱਲਾ ਮੁੰਡਾ ਮੇਰਾ।
ਅਹ ਕੌਣ ਲੋਕ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਇਹ ਗੁਆਂਢੀ ਹੈ ਜੀ ਸਾਡੇ।
ਕੌਣ ਕੌਣ?
ਇਹ ਬਿੱਕੂ, ਤੋਤਾ, ਇਹਨਾਂ ਦੇ ਪਰਿਵਾਰ ਜਿੰਨਾ ਵੀ ਆ, ਇਹ ਘਰ ਦੇ ਘ- ਘਰ ਤੋਂ ਪੱਚੀ ਤੀਹ ਮੈਂਬਰ ਹੈ ਘਰ ਦੇ। ਇਹਨਾਂ ਨੇ ਹਮਲਾ ਕਰਿਆ ਹੈਂ।
ਹਾਂਜੀ।
ਸਾਡੇ ਬੱਚੇ ਨੂੰ ਜੀ ਅੱਜ ਵੀ ਉਹਨਾਂ ਨੇ ਥੱਪੜ ਮਾਰੇ ਆ, ਘੇਰਿਆ। ਸਾਡੇ ਉਹਨਾਂ ਦੇ ਹੌਸਲੇ ਬੁਲੰਦ ਹੋਏ ਆ। ਸਾਡੀ ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ ਜੀ, ਠੀਕ ਹੈ ਜੀ। ਅਸੀਂ ਕੋਈ ਵੀ ਆ ਸਾਡੇ ਘਰ ਨਹੀਂ, ਸਾਨੂੰ ਘਰੇ ਨਹੀਂ ਕੋਈ ਵੀ ਵੜਨ ਦਿੰਦਾ ਹੈਗਾ। ਦੇਖ ਲਓ ਵੀ ਅਸੀਂ ਵੜਦੇ ਹਾਂ ਕਿ ਇੱਟਾਂ ਰੋੜੇ ਕਿੰਨੇ ਪਏ ਆ। ਸਾਡੀ ਸੁਣਵਾਈ ਹੋਣੀ ਚਾਹੀਦੀ ਹੈ ਕੋਈ ਇਹ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਠੀਕ ਹੈ ਜੀ। ਹਾਂ, ਆਹ ਘਰ ਤੋਂ ਬੇਘਰ ਹੋਏ ਹੋਏ ਆ। ਇੱਕ ਦੂਆ ਕਰਨੀ, ਰਿਸ਼ੀ, ਭੋਲਾ, ਗੋਗੀ, ਪੀਤ, ਆਪਣੇ ਜੀਤਾ, ਏਕਮ।
ਹੂੰ। ਆ ਤੁਹਾਡੀ ਰੰਜਿਸ਼ ਕੀ ਆ ਉਹਨਾਂ ਨਾਲ?
ਰਾਜਾ ਵੀ ਪਤਾ ਨਹੀਂ ਕਾਹਦੀ ਚੇਤ ਆ ਜੀ ਉਹਨਾਂ ਨਾਲ, ਦੁਕਾਨਾਂ ਕਰਕੇ ਨਹੀਂ ਸਾਨੂੰ ਉਹ ਜੀਣ ਦਿੰਦੇ।
ਹੂੰ।
ਹਾਂਜੀ, ਕਰੀ ਜੀ, ਸਾਡੀ ਸੁਣਵਾਈ ਨਹੀਂ ਹੁੰਦੀ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ? ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਵੀ ਸਾਡੀ ਸੁਣਵਾਈ ਹੋਵੇ, ਜਿਹੜਾ ਸਾਡੀ ਚੋਰੀ ਹੋਈ ਆ, ਬਾਕੀ ਜਿਹੜਾ ਸਾਡਾ ਆਹ ਭੰਨ ਤੋੜ ਹੋਈ ਆ, ਤੇ ਸਾਡੀ ਸੁਣਵਾਈ ਕਰੀ ਜਾਵੇ। ਸਾਨੂੰ ਇਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ ਜਾਂ ਕੋਈ ਵੀ ਸਾਡੀ ਸੁਣਵਾਈ ਕਰੀ ਜਾਵੇ।
ਕੀ ਗੱਲ ਹੋਈ ਸੀ ਉਦੋਂ? ਤੁਸੀਂ ਘਰੇ ਸੀ? ਤੁਸੀਂ ਕਿੱਥੇ ਸੀ?
ਹਾਂਜੀ ਹਾਂਜੀ, ਮੈਂ ਘਰੇ ਸੀ ਜੀ।
ਕੀ ਗੱਲ ਹੋਈ ਸੀ?
ਮੇਰੇ ਬੱਚੇ ਤੇ ਆ ਕੇ ਜੀ ਉਹਨਾਂ ਨੇ ਹਮਲਾ ਕੀਤਾ। ਜਦੋਂ ਮੈਂ ਉਹ ਦੇਖਣ ਗਈ, ਸ਼ੀਸ਼ਿਆਂ ਟੁੱਟਣ ਦੀ ਆਵਾਜ਼ ਆਈ, ਮੁ- ਬੇਟੇ ਦੇ ਮਾਰਿਆ, ਬੇਟਾ ਭੱਜ ਗਿਆ ਜਾਨ ਬਚਾ ਕੇ। ਜਦੋਂ ਮੈਂ ਗਈ ਤੇ ਇਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਮੁੰਡਿਆਂ ਨੇ, ਬਿੱਪੂ ਨੇ, ਤੋਤੇ ਨੇ, ਲਵੀ ਨੇ ਤੇ ਇੱਕ ਉੱਥੇ ਰਾਖ ਭੱਟੀਆਂ ਰਾਖ ਦਾ ਮੁੰਡਾ ਸੀਗਾ, ਉਹਨਾਂ ਨੇ ਜੀ ਸ਼ਨੀ ਗੋਰਾ, ਤੇ ਉਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ, ਮੇਰੇ ਕੱਪੜੇ ਕੁੱਪੜੇ ਪਾੜੇ ਸਾਰਾ ਇਹਨਾਂ ਨੇ ਬਹੁਤ। ਮੈਂ ਭੱਜ ਕੇ ਆਪਣੀ ਜਾਨ ਬਚਾਈ। ਤੇ ਫਿਰ ਇਹਨਾਂ ਨੇ ਘਰੇ ਜੀ ਸਾਰਾ ਇਹਨਾਂ ਨੇ ਉਹ ਕੀਤਾ।
ਕਿੰਨੇ ਜੈਂਟਸ ਸੀ ਕਿ?
ਜਦੋਂ ਅਸੀਂ ਦੁਬਾਰੇ ਘਰੇ ਦੇਖਣ ਆਏ ਵੀ ਸਾਡੇ ਪੈਸੇ ਪਏ ਸੀ, ਇਹਨਾਂ ਨੇ ਸਾਡੇ ਤੇ ਇੱਟਾਂ ਨਾਲ ਹਮਲਾ ਕੀਤਾ ਹੈ।
ਹੂੰ। ਫਿਰ ਪੁਲਿਸ ਆਈ ਸੀ ਮੌਕਾ ਦੇਖਣ ਜਾਂਦੇ?
ਹਾਂਜੀ, ਪੁਲਿਸ ਉਸ ਟਾਈਮ ਆਈ ਸੀ, ਮੌਕਾ ਦੇਖ ਕੇ ਗਈ ਹੈ। ਪੁਲਿਸ ਵਾਲਿਆਂ ਦੇ ਆਇਆ ਤੇ ਤੀਹ ਚਾਲੀ ਬੰਦੇ ਮੰਗਾਏ ਹੋਏ ਸੀ ਚਾਰ ਗੱਡੀਆਂ 'ਚ, ਫਿਰ ਗੱਡੀਆਂ ਲੈ ਕੇ ਭੱਜ ਗਏ।
ਗੱਡੀਆਂ ਲੈ ਕੇ ਭੱਜੇ।
ਪੁਲਿਸ ਵਾਲਿਆਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਹਸਪੀਟਲ ਵੀ ਗਏ, ਉੱਥੇ ਵੀ ਸਾਨੂੰ ਹਜੇ ਕੋਈ ਪਰਚਾ ਪੁਰਚਾ ਕੁਛ ਨਹੀਂ ਮਿਲਦਾ। ਅਸੀਂ ਧੱਕੇ ਖਾਂਦੇ ਹਾਂ ਉਨੇ ਦਿਨਾਂ ਦੇ।
ਮੇਰਾ ਨਾਮ ਕੁਲਵਿੰਦਰ ਕੌਰ ਹੈ ਜੀ।
ਜੀ।
ਸਾਡੇ ਇਹਨਾਂ ਨੂੰ ਬੱਚੇ ਨੂੰ ਬਹੁਤ ਖਤਰਾ ਜੀ ਜਾਨ ਨੂੰ ਇਹਨਾਂ ਦੀ ਨੂੰ, ਤੇ ਜਦੋਂ ਵੀ ਦੇਖਦੇ ਉਦੋਂ ਹੀ ਹਮਲਾ ਕਰਦੇ ਨੇ।
ਹੂੰ।
ਤੇ ਮੇਰੇ ਘਰੇ ਚਲੇ ਗਏ ਜੀ ਆਪਣੀ ਜਾਨ ਬਚਾ ਕੇ, ਤੇ ਸਾਡੇ ਘਰੇ ਵੀ ਇਹ ਬੰਦੇ ਲੈ ਕੇ ਗਏ ਨੇ। ਤਿੰਨ ਗੱਡੀਆਂ ਦੇ ਵਿੱਚ ਬੰਦੇ ਆਏ ਆ ਜੀ, ਸਾਨੂੰ ਮਾਰ ਕੁੱਟ ਕੀਤੀ ਉਹਨਾਂ ਨੇ ਸਾਡੀ ਵੀ ਜਾ ਕੇ। ਹਾਂਜੀ, ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਇਹਨਾਂ ਦੀ ਹਜੇ ਤੱਕ। ਚਾਰ ਦਿਨ ਹੋ ਗਏ ਇਹਨਾਂ ਨੂੰ ਧੱਕੇ ਖਾਂਦੇ ਨੂੰ। ਜੇ ਘਰੇ ਆਉਂਦੇ ਆ ਤਾਂ ਘਰੋਂ ਵੀ ਇਹਨਾਂ ਨੂੰ ਜਦੇ ਆ ਕੇ ਉਹ ਪੈ ਨਿਕਲਦੇ ਨੇ।
ਇਹ ਭਾਜੀ ਪਤਾ ਗੱਲ ਕੀ ਹੈ, ਇਹ ਬਿਸ਼ਨੋਈ ਦੇ ਇਹਨਾਂ ਨਾਲ ਕੋਈ ਬੰਦੇ ਨੇ ਨਾਲ ਰੱਖੇ ਹੋਏ ਇਹਨਾਂ ਨੇ। ਜਦੋਂ ਆਉਂਦੇ ਨੇ ਦਬਕਾ ਮਾਰਦੇ ਨੇ, ਧਮਕੀਆਂ ਦਿੰਦੇ ਨੇ। ਨੰਬਰ ਤੁਹਾਨੂੰ ਦੇ ਦੇਣਾ, ਨੋਟ ਕਰਾ ਲਓ ਚਾਹੇ।
ਬਹੁਤ ਖਰਾਬ ਕਰਦੇ ਨੇ, ਹਰ ਇੱਕ ਨਾਲ ਲੜਦੇ ਨੇ ਇਹ, ਕਿਸੇ ਨੂੰ ਛੱਡਦੇ ਨਹੀਂ ਕਿ ਜਿਹੜਾ ਕੋਈ ਮਰਜ਼ੀ ਕਹਿੰਦਾ ਵੀ ਹਾਂ ਵੀ ਅਸੀਂ ਮ- ਖਤਮ ਕਰ ਦਾਂਗੇ ਤੈਨੂੰ।
ਹੁਣ ਮੰਗ ਕੀ ਕਰਦੇ ਹੋ?
ਮੰਗ ਭਾਜੀ ਅਸੀਂ ਇਹੀ ਕਰਦੇ ਵੀ ਸਾਡਾ ਫਾਇਦਾ ਹੋ ਜਾਵੇ, ਸਾਨੂੰ ਜਿਹੜਾ ਸਾਡਾ ਮਾਜਵਾ ਟੁੱਟਿਆ ਹੋਇਆ ਸਾਰਾ, ਦੁਕਾਨ ਭੰਨੀ ਹੋਈ, ਸਾਨੂੰ ਖਰਚਾ ਦੇ ਦੇਣ ਬਸ।
ਮੇਰਾ ਨਾਮ ਲਵੀ ਹੈ ਜੀ।
ਕੀ ਗੱਲ ਹੋਈ ਸੀਗੀ?
ਇਹ ਗੱਲ ਹੋਈ ਸੀਗੀ ਜੀ, ਵੈਸੇ ਕਿਤੇ ਭਰਾ ਮੇਰਾ ਉਹਨਾਂ ਨਾਲ ਹੋਊਗੀ ਕੋਈ ਖੁੰਦਕ ਇਹਨਾਂ ਦੀ, ਤੇ ਕੋਈ ਬਾ ਕੋਈ ਬਾਹਲੀ ਵੱਡੀ ਗੱਲ ਵੀ ਨਹੀਂ ਸੀ, ਕੋਈ ਮਾੜੀ ਮੋਟੀ ਕਦੇ ਬਹਿਸ ਹੋ ਗਈ ਹੋਊਗੀ, ਆਪਾਂ ਨੂੰ ਤਾਂ ਪਤਾ ਨਹੀਂ ਹੈ ਨਾ ਜੀ।
ਹੂੰ।
ਤੇ ਪਹਿਲਾਂ ਵੀ ਕਦੇ ਧਮਕੀਆਂ ਧਮਕੀਆਂ ਦਿੱਤੀਆਂ ਹੋਣਗੀਆਂ ਉਹਨੂੰ ਛੋਟੇ ਭਰਾ ਨੂੰ ਮੇਰੇ ਨੂੰ। ਮੈਨੂੰ ਦੱਸਦਾ ਰਿਹਾ ਜੀ ਇਹ ਵੀ ਐਂ ਕਰਕੇ ਗੱਲ ਆ ਵੀ ਅੱਖਾਂ ਕੱਢਦੇ ਨੇ, ਧਮਕੀਆਂ ਦਿੰਦੇ ਨੇ ਹੈ ਨਾ। ਤੇ ਮੈਂ ਬਾ ਇਹਨਾਂ ਨੂੰ ਕਹੀ ਵੀ ਸਾਰੀ ਗੱਲ, ਮੈਂ ਦੱਸਦਾ ਵੀ ਰਿਹਾ ਜੀ ਸਾਰਾ ਕੁਛ ਇਹਨਾਂ ਨੂੰ। ਤੇ ਮੈਂ ਫੇਰ ਵੀ ਨਾ ਗੋਲੀ, ਮੈਂ ਕਿਹਾ ਚਲੋ ਵੀ ਆਪਾਂ ਕੀ ਲੈਣਾ ਹੈ ਨਾ ਵੀ ਇੱਦਾਂ ਦੇ ਕੰਮਾਂ ਤੋਂ, ਵੀ ਤੁਸੀਂ ਆਪਣੇ ਕੰਮ 'ਚ ਇੰਟਰਸਟ ਰੱਖ। ਇਹ ਕਹਿੰਦਾ ਵੀ ਠੀਕ ਆ, ਕੋਈ ਗੱਲ ਨਹੀਂ। ਇਹ ਦੱਸਦੇ ਰਹੇ ਨੇ ਜੀ ਸਾਰਾ ਕੁਛ, ਪਰ ਅਸੀਂ ਇੰਨੀ ਗੱਲ ਗੌਲੀ ਨਹੀਂ ਹੈਗੀ ਵੀ ਇਹ ਆਹ ਕੁਛ ਕਰਨਗੇ। ਤੇ ਇੱਕ ਦਿਨ ਇਹ ਦੁਕਾਨ 'ਤੇ ਗਿਆ ਜੀ ਇਕੱਲਾ, ਸੌਦਾ ਲੈਣ ਗਿਆ ਸੀਗਾ, ਤੇ ਖੁਦ ਇਹਨਾਂ ਦੇ ਨਾਲ ਦਾ ਖੁਦ ਦਾ ਮੁੰਡਾ ਮੇਰੇ ਨਾਲ ਆਉਂਦਾ ਜਾਂਦਾ ਰਹਿੰਦਾ ਸੀਗਾ ਜੀ। ਉਹ ਮੇਰੇ ਤੋਂ ਭੇਤ ਲੈ ਕੇ ਤੇ ਮੈਂ ਚਲੇ ਗਿਆ ਕਿਤੇ ਲਾਂਭ ਚਲੇ ਗਿਆ ਸੀਗਾ ਬਾਹਰ ਜੀ। ਤੇ ਜਦ ਇਹ ਆਏ ਸੀਗੇ ਤੇ ਇਹਨਾਂ ਦੇ ਪੰਜ ਛੇ ਜਾਣੇ ਸੀਗੇ, ਕੁਛ ਹਥਿਆਰ ਸੀਗੇ ਇਹਨਾਂ ਦੇ ਹੱਥ 'ਚ ਜੀ, ਤੇ ਇਹਨਾਂ ਨੇ ਜਾਨਲੇਵਾ ਹਮਲਾ ਕੀਤਾ ਜੀ ਇਕੱਲੇ 'ਤੇ।
ਪਰ ਉਹ ਕਹਿੰਦੇ ਤੀਹ ਪੈਂਤੀ ਬੰਦੇ ਲੈ ਕੇ ਸਾਡੇ ਘਰ ਤੇ ਹਮਲਾ ਕਰਤਾ, ਸਾਡੇ ਨਾਲ ਕੁੱਟਮਾਰ ਕੀਤੀ, ਸਾਡਾ ਲੱਖ ਰੁਪਇਆ ਸੀ ਅਲਮਾਰੀ ਚੋਂ ਉਹ ਚੱਕ ਕੇ ਲੈ ਗਏ।
ਸਾਰੇ ਸਿਰਫ ਗਲਤ ਆ, ਸਾਡੇ ਕੋਲ ਸਬੂਤ ਵੀ ਆ, ਸਾਡੇ ਕੋਲ ਸਪੈਸ਼ਲ ਵੀਡੀਓ ਆ ਜਦ ਇਹ ਰਾਤ ਨੂੰ ਆਏ ਨੇ। ਇਹ ਦੋ ਵਾਰੀ ਆਏ ਨੇ, ਇੱਕ ਦਿਨੇ ਵੀ ਆਏ ਨੇ ਤੇ ਰਾਤ ਨੂੰ ਵੀ ਆਏ ਨੇ ਜੀ। ਦੋ ਨੰਬਰ ਦਾ ਧੰਦਾ ਇਹਨਾਂ ਦਾ ਜੀ, ਕਬਜ਼ੇ ਵਾਲੀ ਜਗ੍ਹਾ ਆ, ਤੁਸੀਂ ਨਹੀਂ ਯਕੀਨ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਖਬਰ ਵੀ ਲੱਗੀ ਹੋਊਗੀ ਕਦੇ ਨਾ ਕਦੇ ਤਾਂ। ਤੇ ਦੋ ਨੰਬਰ ਦਾ ਕੰਮ ਆ ਜੀ ਇਹਨਾਂ ਦਾ, ਠੋਕ ਕੇ ਬਦਮਾਸ਼ੀ ਨਾਲ ਰਹਿੰਦੇ ਨੇ ਉੱਥੇ ਜੀ ਇਹ। ਤੇ ਕਹਿੰਦੇ ਵੀ ਇੰਨੀ ਕਿਸੇ ਦੀ ਜ਼ਰੂਰਤ ਨਹੀਂ ਵੀ ਸਾਨੂੰ ਕੋਈ ਨਸ਼ੇ ਤੋਂ ਹਟਾ ਦੂਗਾ ਜਾਂ ਸਾਨੂੰ ਕੋਈ ਦੋ ਨੰਬਰ ਦੇ ਕੰਮ ਤੋਂ। ਤੇ ਪਹਿਲਾਂ ਵੀ ਸਾਡੇ ਕੋਲ ਵੀਡੀਓ ਨੇ ਜੀ, ਤੁਸੀਂ ਦੇਖ ਸਕਦੇ ਆ ਵੀ ਕਿਹੜੀ ਭੰਨ ਤੋੜ ਅਸੀਂ ਕੀਤੀ ਹੈ, ਕਿਹੜੀ ਉਹਨਾਂ ਨੇ। ਇਹ ਤਾਂ ਵੀਡੀਓ ਤੁਹਾਨੂੰ ਪਤਾ ਸਰ ਪਤਾ ਲੱਗੇ ਜਾਂਦਾ ਹੈ ਨਾ ਜੀ, ਕਿਹੜਾ ਝੂਠ ਬੋਲਦਾ ਕਿਹੜਾ ਨਹੀਂ।
ਕਿਹੜਾ ਦੋ ਨੰਬਰ ਦਾ ਕੰਮ ਕਰਦੇ ਆ ਉਹ?
ਇਹ ਗੋਪੀ ਕਰਦਾ ਜੀ, ਰਵਾਂਸ ਕਰਦਾ, ਠੋਕ ਕੇ ਕਰਦੇ ਨੇ ਜੀ ਇਹ।
ਕੀ ਕੰਮ ਕਰਦੇ ਆ?
ਇਹ ਚਿੱਟਾ ਵੇਚਦੇ ਨੇ ਜੀ ਇਹ ਬਦਮਾਸ਼ੀ ਨਾਲ, ਤੇ ਦਾਰੂ ਵੇਚਦੇ ਨੇ ਜੀ, ਗੱਡੀ 'ਚ ਘੁੰਮਦੇ ਨੇ ਜੀ।
ਤੁਸੀਂ ਕਦੇ ਪੁਲਿਸ ਨੂੰ ਸ਼ਿਕਾਇਤ ਨਹੀਂ ਕੀਤੀ?
ਸ਼ਿਕਾਇਤ ਨਹੀਂ ਜੀ ਸਰ, ਆਪਾਂ ਕਹਿ ਕਹਿ ਆਪਾਂ ਸਾਰੇ ਪਿੰਡ ਨੂੰ ਹੀ ਪਤਾ ਜੀ, ਅਸੀਂ ਇੰਨਾ ਸੋਚਦੇ ਨਹੀਂ ਹੈਗੇ ਵੀ ਚੱਲ ਆਪਾਂ ਕੀ ਲੈਣਾ, ਕਰਦੇ ਆ ਕੋਈ ਕਰੀ ਲੈਣ ਹਨਾ। ਜੇ ਹੁਣ ਆਪਾਂ ਕਹਾਂਗੇ ਅਗਲਾ ਕਹੂਗਾ ਵੀ ਸਾਡੀ ਚੁਗਲੀ ਕਰਦਾ, ਨਜਾਇਜ਼ ਲੜਾਈ ਹੋ ਜਾਂਦੀ ਹੈ ਨਾ। ਆਪਾਂ ਸਰ ਕਦੇ ਕਿਸੇ ਦੀ ਚੁਗਲੀ ਨਹੀਂ ਕੀਤੀ, ਪਰ ਆਹ ਜਿਹੜੀ ਇਹਨਾਂ ਨੇ ਕੀਤੀ ਹੈ ਨਜਾਇਜ਼ ਕੀਤੀ ਹੈ, ਸਾਨੂੰ ਇਨਸਾਫ ਚਾਹੀਦਾ ਇਹ ਚੀਜ਼ ਦਾ। ਮੁੰਡਾ ਦੇਖ ਸਕਦੇ ਹੋ ਤੁਸੀਂ, ਅੰਦਰ ਆ ਜਾਓ, ਤੁਹਾਨੂੰ ਦਿਖਾ ਦਿੰਦੇ ਆ ਸਰ।
ਵੀਰਪਾਲ ਜੀ।
ਕੀ ਗੱਲ ਹੋ ਗਈ?
ਹਾਂ, ਮੈਨੂੰ ਘੇਰ ਲਿਆ ਸੀਗਾ ਜੀ, ਕੰਮ ਤੋਂ ਆਉਂਦਾ ਸੀਗਾ ਮੈਂ, ਮੁੰਡੇ ਨੂੰ ਛੱਡ ਕੇ ਆ ਰਿਹਾ ਸੀਗਾ ਪਿੰਡ 'ਚ, ਆਉਂਦੇ ਹੋਏ ਮੈਨੂੰ ਘੇਰ ਲਿਆ ਉਹਨਾਂ ਨੇ ਇਕੱਲੇ ਨੂੰ।
ਕਿਹਨਾਂ ਨੇ ਘੇਰ ਲਿਆ ਸੀ?
ਇੱਕ ਗੋਪੀ ਸੀਗਾ ਜੀ, ਇੱਕ ਲਾਡੀ ਸੀਗਾ ਤੇ ਮਨੀ ਸੀਗਾ ਜੀ।
ਇਹ ਸਿਰ ਤੇ ਕੀ ਲੱਗਿਆ?
ਸਿਰ ਤੇ ਮੇਰੇ ਜੀ ਇਹਨਾਂ ਨੇ ਗੜਾਸੀ ਮਾਰੀ ਜੀ।
ਹੂੰ।
ਤੇ ਮੇਰੀਆਂ ਬਾਹਾਂ ਫੜੀਆਂ ਸੀਗੀਆਂ ਲਾਡੀ ਨੇ ਤੇ ਉਹਨੇ ਅਮ, ਕਾਕੇ ਨੇ ਜੀ, ਤੇ ਗੋਪੀ ਨੇ ਮੇਰੇ ਗੜਾਸੀ ਮਾਰੀ। ਉਸ ਤੋਂ ਬਾਅਦ ਬੰਟੀ ਆਇਆ ਜੀ, ਉਹਨੇ ਮੇਰੇ ਦਾ ਮਾਰੇ।
ਉਹਦੇ ਦਾ ਆਹ ਦਿਖਾਓ, ਚੱਕ ਕੇ ਦਿਖਾਓ।
ਮਾਰੇ ਯਾਰ।
ਆਹ ਦੇਖੋ ਜੀ, ਆਹ ਡੂੰਘਾ ਸੀਗਾ, ਹੁਣ ਭਰ ਗਿਆ ਕਿਉਂਕਿ ਚਾਰ ਦਿਨ ਹੋ ਗਏ ਜੀ। ਬਾਕੀ ਸਿਰ 'ਚ ਟਾਂਕੇ ਲੱਗੇ ਨੇ ਜੀ।
ਬਾਕੀ ਉਦਾਂ ਕੁੱਟਮਾਰ ਬਹੁਤ ਕੀਤੀ।
ਅੱਠ ਨੌ ਟਾਂਕੇ ਲੱਗੇ ਹੋਏ ਨੇ ਸਿਰ 'ਚ।
ਹੋਣ ਵਾਸਤੇ ਗਏ ਆ ਤੇ ਇਹਨਾਂ ਨੇ ਸਾਨੂੰ ਮਤਲਬ ਕਿ ਉੱਥੇ ਫੇਰ ਗੁਰਦੁਆਰੇ ਕੋਲੇ ਘੇਰ ਕੇ ਸਾਨੂੰ ਇਹਨਾਂ ਨੇ ਸਾਡੇ ਨਾਲ ਹੱਥੋਂ ਪਾਈ ਕਰੀ, ਮੇਰੇ ਘਰੂੰਟ ਮਾਰੇ ਤੇ ਉਹਨਾਂ ਦੀ ਕੁੜੀ ਨੇ, ਮਤਲਬ ਕਿ ਬਹੁਤ ਸਾਡੇ ਨਾਲ ਧੱਕਾ ਹੋਇਆ। ਸਾਡੇ ਬਾਅਦ 'ਚੋਂ ਤੋਂ ਬਾਅਦ ਘਰੇ ਆਏ, ਇਹਨਾਂ ਨੇ ਬੰਦੇ ਬੁਲਵਾਏ, ਆਪਣੀ ਦੁਕਾਨ ਇਹਨਾਂ ਨੇ ਆਪ ਤੋੜ ਕੇ ਸਾਡੇ ਜੁੰਮੇ ਲਾਉਂਦੇ ਨੇ ਹੁਣ, ਕਿਉਂਕਿ ਉਹ ਸਾਨੂੰ ਭਾਜੀ ਬਹੁਤ ਜ਼ਿਆਦਾ ਖਤਰਾ ਵਾ ਇਹਨਾਂ ਤੋਂ, ਠੀਕ ਆ। ਸਾਡੇ ਬੱਚੇ ਹੈਗੇ ਛੋਟੇ, ਸਾਡੇ ਬੱਚੇ ਸਕੂਲ ਜਾਂਦੇ, ਸਾਡੇ ਬੱਚੇ ਨੂੰ ਕਿਸੇ ਟਾਈਮ ਵੀ ਮਾਰ ਸਕਦੇ ਨੇ। ਸਾਨੂੰ ਕੋਈ ਇਹਨਾਂ ਤੇ ਯਕੀਨ ਨਹੀਂ ਰਿਹਾ, ਠੀਕ ਹੈ। ਗੁੰਡੇ ਬਦਮਾਸ਼ ਨੇ ਇਹ।
ਬਹੁਤ ਚਿਰ ਦੇ ਆ।
ਹਾਂ, ਬਦਮਾਸ਼ ਨੇ ਇਹ।
ਬਹੁਤ ਪਰਚੇ ਚੱਲਦੇ ਨੇ, ਬਹੁਤ ਜ਼ਿਆਦਾ ਕੇਸ ਬਹੁਤ
ਬੜੇ ਕੇਸ ਇਹਨਾਂ ਦੇ ਚੱਲਦੇ ਆ।
ਚੱਲਦੇ ਇਹਨਾਂ ਦੀ ਕੁੜੀ ਤੇ ਵੀ ਕੇਸ ਚੱਲਦਾ, ਇਹਨਾਂ ਨੇ ਪੁਲਿਸ ਵਾਲਿਆਂ ਦੀ ਵਰਦੀ ਪਾੜਤੀ ਸੀ ਕੁੜੀ ਨੇ।
ਜੀ ਸਰ।